ਹਾਂਜੀ ਸਾਹਿਬ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਕਿ ਇਹ ਟੱਕਾ ਬਸਤੀ ਹੈ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕਰੋ ਉਹ ਤੁਹਾਡੀ ਹੈ ਹਾਂਜੀ ਆਜ਼ਾਦੀ ਤੋਂ ਲੈ ਕੇ ਤੁਸੀਂ ਹੈ ਨਹੀਂ ਤੇ ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ ਹਾਂ ਉੱਥੇ ਖੜ ਕੇ ਐਸਡੀਐਮ ਵੀ ਸੀ ਹਾਂਜੀ ਤੇ ਅਫਸਰ ਵੀ ਸੀ ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆਦੇ ਰਹਿ ਨਹੀਂ ਸਕਦੇ ਇਹੀ ਹੈ ਐਸੀ ਤੁਹਾਨੂੰ ਕੋਸ਼ਿਸ਼ ਕਰਦੇ ਬਾਹਰ ਜਗ੍ਹਾ ਦੇ ਦੀ ਬਿਲਕੁਲ ਇਹੀ ਨਾਲ ਘਰ ਬਣਾਉਣ ਨੂੰ ਪੈਸੇ ਬਿਲਕੁਲ ਮੈਂ ਇਹਦੀ ਪੈਰਵਾਈ ਕਰੂੰਗਾ ਠੀਕ ਹੈ ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ ਹਾਂ ਕੱਲ ਨੂੰ ਵੀ ਤੁਹਾਡੀ ਗੱਲ ਟੀਸੀ ਨਾਲ ਕਰਾਂਗਾ ਕਈ ਤੁਹਾਨੂੰ ਹੋਰ ਜਗ੍ਹਾ ਦਿਵਾਉਣੇ ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਪੰਜ ਪੰਜ ਜੋ ਕਾਨੂੰਨ ਦਾ ਸਰਕਾਰ ਕੋਈ ਬਿਲਕੁਲ ਜਾਇਜ਼ ਕਹਿ ਰਹੇ ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਿਵਾਉਣੇ ਫਟੋ ਘਟੇ ਨਾ ਕੋਈ ਚੰਗੀ ਜਗ੍ਹਾ ਹੋਵੇ ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ ਚ ਹੁਣ ਡੁੱਬੇ ਹੋਏ ਘਰ ਤੁਹਾਡੇ ਸਾਰੇ ਨੀਂਹ ਨਹੀਂ ਮੀਆਂ ਦੇ ਉੱਖਰ ਜਾਂਦੇ ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਨਹੀਂ ਐਸੀ ਭੇਜ ਦਿੰਦੇ ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ ਨੂੰ ਡੀਸੀ ਨਾਲ ਮੀਟਿੰਗ ਰੱਖੀ ਤੁਹਾਨੂੰ 5-5 ਮਰਲੇ ਦੇ ਬਾਹਰ ਪਲਾਟ ਦਿਵਾਉਂਦੇ ਕਿਤੇ ਚੰਗੀ ਜਗ੍ਹਾ ਜਿੱਥੇ ਤੁਸੀਂ ਫੇਰ ਨਾਲ ਤੁਹਾਨੂੰ ਉਜਾੜਨਾ ਪਵੇ ਤੁਸੀਂ ਉੱਥੇ ਆਪਣੀ ਕਰਨਾ ਪਰ ਸਾਰੇ ਤੁਹਾਡੇ ਧਿਆਨ ਛੋੜ ਕਰ ਦिए ਕਿਉਂਕਿ ਤੁਸੀਂ ਸਾਡੀ ਗੱਲ ਗਾਂ ਰੱਖੀ ਜਦੋਂ 23 ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਅਸੀਂ 80 90 ਕਰਨੀ ਆ ਤੋ ਚੱਕੇ ਉਸ ਤੋਂ ਬਾਅਦ ਸਾਨੂੰ ਨੱਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੀਏ ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਉਸ ਤੋਂ ਬਾਅਦ ਇੱਕ ਇੱਕ ਦੱਸਿਆ ਉੱਥੇ ਉਹਨਾਂ ਨੇ ਸਰ ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਈ ਆ ਕੇ ਐਸਪੀ ਐਸਐਚਓ ਐਸਡੀਐਮ ਤਹਿਸੀਲਦਾਰ ਇਹਨਾਂ ਨੇ ਸਾਨੂੰ ਨਾਲ ਲਿਆ ਕੇ ਜਮਸ਼ੇਰ ਪਿੰਡ ਸੀਗਾ ਲਾਗੇ ਉੱਥੇ ਸਾਨੂੰ ਜਿਹੜੀ ਜਗ੍ਹਾ ਦੇ ਦਿੱਤੀ ਤੇ ਆਹ ਜ਼ਮੀਨ ਤੁਹਾਡੀ ਆ ਇੱਥੇ ਤੁਸੀਂ ਸਵੇਰੇ ਆ ਕੇ ਪੰਜ-ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ ਜਦੋਂ ਸਸਕਾਰ ਕਰਦਾ ਜੀ ਉਹਦੀ ਵੀਡੀਓ ਆ ਜਦੋਂ ਸਸਕਾਰ ਕਰਦਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਵਿੱਚ ਮੁਕਰਦਾ ਇਹ ਗਰੀਬਾਂ ਨਾਲ ਹਮੇਸ਼ਾ ਹੀ ਝੋਕਾ ਹੁੰਦਾ ਆ ਇਹ ਜਿਹੜੀ ਸਰਕਾਰ ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ ਮੈਂ ਕਹਾਂ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ ਇਹਨਾਂ ਨੇ ਤਾਂ ਸੀਲਿੰਗ ਆ ਕਿ ਤੂੰ ਵੀ ਕਰਦਾ ਸੀ ਜੇ ਆਪਣੀ ਮੈਂ ਤਾਂ ਕਰਿਆ ਸੀ ਕਿ ਪੰਜ-ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ ਇਹਨਾਂ ਨੇ ਉਹ ਕੰਮ ਰੋਕਿਆ ਵਾ ਪਰ ਤੁਹਾਡਾ ਤਾਂ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ ਉਹਨੂੰ ਇੱਥੇ ਤੇ ਜੇ ਪਟਨਾਇਆ ਤਾਂ ਤੁਹਾਨੂੰ ਘਰ ਦੇਣਾ ਚਾਹੀਦਾ ਖੁਦ ਦਾ ਗੁਜ਼ਾਰਾ ਨਹੀਂ ਹੈਗਾ ਫਿਗਰ ਨਾ ਕਰੋ ਪਟਨਾਇਆ ਕਰੂੰਗਾ ਇਹ ਹਰ ਸਾਲ ਜੀ ਇਹ ਦਰਿਆ ਦੇ ਪਰਲੇ ਬੰਨੇ ਨਾ ਬੰਨਦੇ ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇਣਾ ਹੈਗਾ ਐਮਪੀ ਹਾਂ ਜਿੰਨਾ ਮੇਰਾ ਜੋਰ ਹੈ ਮੈਂ ਚਲਾਉਂਗਾ ਬਿਲਕੁਲ ਤੇ ਜੇ ਨਹੀਂ ਤਾਂ 1.5 ਸਾਲ ਕੱਢ ਲਓ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤੁਹਾਨੂੰ ਘਰ ਜੇ ਨਵੇਂ ਨਾਂ ਦਿੱਤੇ ਨਾ ਤਾਂ ਮੈਨੂੰ ਫੜ ਲਓ ਤੁਸੀਂ ਸਰ ਮਾੜਾ ਹੱਲਾ ਮਾਰੋ ਬਾਕੀ ਪੂਰਾ ਹੱਲਾ ਮਾਰਾਂਗਾ ਪੂਰਾ ਪੰਜ ਮਰਲੇ ਇਹ ਕਿਹੜਾ ਤੁਹਾਡੇ ਕੋਲ ਬੇੜੀ ਨਾਲ ਗੈਸ ਚੱਲੇ ਬੰਦੇ ਪਰ ਬੇੜੀ ਨਹੀਂ ਸਾਨੂੰ ਮਿਲੀ ਸੀ ਸਾਨੂੰ ਕਿੰਨਾ ਕਰਨਾ ਉਹ ਐਸਡੀਓ ਮੈਡਮ ਕਿੱਧਰ ਹੈ ਬੇੜੀ ਚਾਹੀਦੀ ਹੈ ਸਰ ਇੰਸਪੈਕਟਰ ਸਾਹਿਬ ਇਹਨਾਂ ਨੂੰ ਇੱਕ ਕਿਸਤੀ ਦਾ ਦੋ ਲੈਣ ਨੂੰ ਬੇੜੀ ਦੇ ਦਿਓ ਇਹਨਾਂ ਨੂੰ ਗੱਲ ਕਰਨੀ ਹੈ ਇੱਕ ਮਿੰਟ ਇਹਨਾਂ ਨੂੰ ਇੱਕ ਬੇੜੀ ਦੇ ਦਿਓ ਠੀਕ ਹੈ ਸਰ ਠੀਕ ਹੈ ਹੈਗਾ ਤੁਹਾਡੇ ਭਾਈ ਇੰਤਜ਼ਾਮ ਬੁਲਵਾ ਦੇਣਾ ਸਰ ਮੈਂ ਮੈਡਮ ਦੇ ਕੋਲ